ਬਠਿੰਡਾ ਦੀ ਉੜਿਆ ਕਲੋਨੀ ਵਿਖੇ ਇੱਕ ਗਰੀਬ ਦੀ ਝੌਂਪੜੀ ਨੂੰ ਲੱਗੀ ਅੱਗ, ਸਾਰਾ ਕੁਝ ਸੜ ਕੇ ਹੋਇਆ ਸਵਾਹ, ਬੱਕਰੀਆਂ ਵੀ ਝੁਲਸੀਆਂ। ਮਾਮਲਾ ਬੀਤੀ ਰਾਤ ਇੱਕ ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੀ ਉੜਿਆ ਕਲੋਨੀ ਵਿਖੇ ਇੱਕ ਗਰੀਬ ਦੀ ਝੌਂਪੜੀ ਨੂੰ ਅੱਗ ਲੱਗ ਗਈ, ਜਿੱਥੇ ਪਰਿਵਾਰ ਸਾਰਾ ਅੰਦਰ ਸੁੱਤਾ ਪਿਆ ਸੀ। ਤਾਂ ਜਦ ਉਹਨਾਂ ਨੂੰ ਸੇਕ ਲੱਗਿਆ ਤਾਂ ਫਿਰ ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਆਪਣੇ ਬੱਚਿਆਂ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਤੇ ਉਹਨਾਂ ਦੀ ਜਾਨ ਬਚਾਈ ਅਤੇ ਉਸ ਦੇ ਅੰਦਰ ਆਪਣਾ ਬੱਕਰੀਆਂ ਵੀ ਖੜੀਆਂ ਸਨ ਜੋ ਆਪਣਾ ਝੁਲਸ ਗਈ, ਉਹਨਾਂ ਨੂੰ ਵੀ ਸੇਕ ਲੱਗ ਗਿਆ ਹੈ ਅਤੇ ਇੱਕ ਬੱਕਰੀ ਆਪਣਾ ਦੱਸਿਆ ਜਾ ਰਿਹਾ ਕਿ ਇੱਕ ਬੱਕਰੀ ਜਿਹੜੀ ਉਹ ਮਰ ਚੁੱਕੀ ਹੈ। ਇਸ ਗਰੀਬ ਪਰਿਵਾਰ ਵੱਲੋਂ ਮੰਗ ਕੀਤੀ ਗਈ ਹੈ ਕਿ ਉਹਨਾਂ ਦੇ ਖਾਣ ਪੀਣ ਦੀ ਕੋਈ ਵਿਵਸਥਾ ਜਿਹੜੀ ਉਹ ਕੀਤੀ ਜਾਵੇ। ਦੱਸਣਾ ਬਣਦਾ ਹੈ ਕਿ ਉੜਿਆ ਕਲੋਨੀ ਦਾ ਜਿਹੜਾ ਇੱਕ ਆਪਣਾ ਪੁਲ ਬਣਿਆ ਹੋਇਆ ਨਹਿਰ ਦੇ ਉੱਤੇ, ਉੱਥੇ ਜੋ ਆਪਣਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਉਹਨਾਂ ਨੂੰ ਪਹੁੰਚਣਾ ਮੁਸ਼ਕਲ ਹੋ ਜਾਂਦਾ ਕਿਉਂਕਿ ਉਹ ਬਹੁਤ ਜ਼ਿਆਦਾ ਤੰਗ ਪੁਲ ਹੈ ਤੇ ਇਹਨਾਂ ਲੋਕਾਂ ਨੇ ਮੰਗ ਕੀਤੀ ਹੈ ਕਿ ਇਹ ਜਿਹੜਾ ਪੁਲ ਹੈ ਉਹ ਪਾਸ ਹੋਇਆ ਪਿਆ, ਲੇਕਿਨ ਹਜੇ ਤੱਕ ਉਸ ਪੁਲ ਨੂੰ ਬਣਾਇਆ ਨਹੀਂ ਗਿਆ, ਜਿਸ ਨੂੰ ਲੈ ਕੇ ਉਹਨਾਂ ਮੰਗ ਕੀਤੀ ਹੈ ਕਿ ਤੁਰੰਤ ਇਸ ਪੁਲ ਨੂੰ ਜਿਹੜਾ ਉਹ ਆਪਣਾ ਜਲਦੀ ਬਣਾਇਆ ਜਾਵੇ ਤਾਂ ਜੋ ਕੋਈ ਇਸ ਤਰ੍ਹਾਂ ਦਾ ਵੱਡਾ ਹਾਦਸਾ ਹੁੰਦਾ ਤਾਂ ਉਸ ਨੂੰ ਆਪਣਾ ਬਚਾਇਆ ਜਾ ਸਕੇ, ਕਿਉਂਕਿ ਬੀਤੀ ਰਾਤ ਜਦੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਆਈਆਂ ਤਾਂ ਉਹਨਾਂ ਨੂੰ ਉੱਥੇ ਲੰਘਣ ਦੇ ਵਿੱਚ ਬੜੀ ਬੜੀ ਮੁਸ਼ਕਲ ਹੋਈ। ਅਗਰ ਉਹ ਗੱਡੀਆਂ ਸਿੱਧੀਆਂ ਉੱਥੇ ਆ ਆ ਆ ਜਾਂਦੀਆਂ ਤਾਂ ਇਹਨਾਂ ਦੀ ਝੌਂਪੜੀ ਜਾਂ ਇਹਨਾਂ ਦਾ ਕੁਝ ਨੁਕਸਾਨ ਹੋਣ ਤੋਂ ਬਚ ਸਕਦਾ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਇਹ ਲੋਕ।
ਭੈਣ ਜੀ, ਕੀ ਨਾਮ ਆ?
जी, सीमा देवी।
ਹਾਂ, ਕੀ ਹੋਇਆ ਇਧਰ ਅੱਜ?
जी, रात में हम लोग सो रहे थे सारे बच्चे लेके, आग लग गई। एक बजे आग लगी थी, खूब सेक मारने लगा था, हमारा लोग का आँखें खुला, तब उठे थे, बच्चे लेके भागे थे, सामान सारा जल गया, सो हो गया। पांच बच्चे थे, वो बच्चे से सारे पांचों जने भागे थे अपना, जो सारा कुछ सामान था वो सारा सर जर के स्वाहा हो गया, केवल जान जान बचा हुआ है बस सारा कुछ।
और बकरी भी कहते हैं जल के स्वाहा।
बकरियां तो बचा बचा लिए, मगर अब देख तो क्या बचता है कि नहीं बचता है भाई, मरी नहीं है अभी तो। अब देखो क्या होता है।
क्या मांग करते हो प्रशासन से?
मांग तो करते हैं हमारे लोग को थोड़ा मदद कुछ कर दे, बच, बच्चे के खाने पीने की व्यवस्था कर दे कुछ। राशन पानी राशन पानी भी कुछ व्यवस्था कर दें खाने पीने बच्चे को।
तो राशन पानी भी सब उछल गया? क्या काम करते घर वाले?
दिहाड़ी करते हैं जी, साइकिल वाइकिल सारा कुछ जल गया, अब कैसे जाएंगे दिहाड़ी करने।
ਹਾਂਜੀ ਵੀਰ ਜੀ, ਕੀ ਨਾਮ ਆ ਤੇ ਕਿਹੜੀ ਕਲੋਨੀ ਆ ਇਹ?
ਇਹ ਉੜਿਆ ਕਲੋਨੀ ਹੈ ਜੀ, ਨਾਮ ਮੇਰਾ ਗਗਨਦੀਪ ਹੈ। ਤੇ ਇੱਕ ਵਜੇ ਸਹੀ ਅੱਗ ਲੱਗੀ ਹੈ ਜੀ ਰਾਤ। ਸਾਨੂੰ ਇਹ ਸੁੱਤੇ ਪਏ ਸੀ ਸਾਰੇ ਸਾਰੇ, ਇੱਕਦਮ ਭੱਜੇ, ਸਾਰਿਆਂ ਨੇ ਭਜਾਈ। ਫਾਇਰ ਗੇਟ ਦੀ ਗੱਡੀ ਅੱਧੇ ਘੰਟੇ ਬਾਅਦ ਆਈ ਜੀ ਸਾਡੇ ਕੋਲੇ। ਇੰਨਾ ਨੁਕਸਾਨ ਕਾਫੀ ਹੋ ਗਿਆ, ਬੱਚੇ ਵੀ ਵਿਚਾਰੇ ਬਚਾਏ ਅਸੀਂ। ਰਾਸ਼ਨ ਪਾਣੀ ਸਾਰਾ ਮਚੇ, ਕੱਪੜੇ ਲੀੜੇ ਜਿਹੜਾ ਵੀ ਨੁਕਸਾਨ ਹੋਇਆ ਇਹਨਾਂ ਨੂੰ ਬਾਹਲਾ ਹੋ ਗਿਆ ਨੁਕਸਾਨ। ਗਰੀਬ ਬੰਦੇ ਹੁਣ ਕਿੱਥੋਂ ਲੈ ਕਰਨਗੇ? ਇਹ ਦਿਹਾੜੀ ਵਾਲੇ ਬੰਦੇ ਆ।
ਸਾਈਕਲ ਵੀ ਮੱਚ ਗਿਆ?
ਸਾਈਕਲ ਵੀ ਮੱਚ ਗਿਆ ਇਹਨਾਂ ਦਾ ਜੀ, ਸਾਰਾ ਕੁਝ ਹੀ ਮੱਚ ਗਿਆ। ਬੱਕਰੀ ਵੀ ਬਚ ਗਈ ਇਹਨਾਂ ਦੀ, ਇੱਕ ਬੱਕਰੀ ਵੀ ਬ- ਮੱਚ ਮਰ ਗਈ ਤਾਂ ਕਰਕੇ ਜੀ।
ਅੱਛਾ, ਬੱਕਰੀ ਮੱਚ ਗਈ ਵਿੱਚ?
ਹਾਂ, ਇੱਕ ਉਹ ਦੱਬਿਆ ਜੀ।
ਔਰ ਇੱਕ ਆਹ ਬੜਾ ਨੁਕਸਾਨ ਹੋਇਆ ਜੀ ਇਹਨਾਂ ਦਾ। ਇੱਕ ਸਾਡਾ ਪੁਲ ਪਾਸ ਹੋਇਆ ਪਿਆ ਉੜਿਆ ਕੋਲੋਂ, ਦੋ ਮਹੀਨੇ ਹੋ ਗਏ, ਸਰਕਾਰ ਉਹਨੂੰ ਬਣਾਏ ਨਹੀਂ ਰਹੀ, ਪਤਾ ਨਹੀਂ ਕੀ ਚੱਕਰ ਹੈ। ਔਰ ਸਾਡੇ ਇੱਕ ਮਕਾਨ ਵੀ ਪਾਸ ਹੋਏ ਪਏ ਆ ਪੱਕੇ, ਇਹ ਵੀ ਪ- ਨਗਰ ਨਿਗਮ ਪਿੱਛੇ ਹਟ ਰਿਹਾ। ਡੀਸੀ ਨੇ ਸਾਡੇ ਪਾਸ ਕਰੇ ਹੋਏ ਆ, ਡੀਸੀ ਕਹਿੰਦੇ ਬਣਾਓ, ਇਹ ਨਗਰ ਨਿਗਮ ਪਿੱਛੇ ਹਟ ਰਿਹਾ। ਨਾਲੇ ਮਿੱਤਲ ਨੇ ਵੀ ਪਾਸ ਕੀਤੇ ਹੋਏ ਆ।
ਕਈ ਵਾਰੀ ਕੋਈ ਇਸ ਤਰ੍ਹਾਂ ਦੀ ਅੱਗ ਲੱਗਣ ਦੀ ਘਟਨਾ ਵਾਪਰਦੀ ਹੈ, ਇਸੇ ਕਰਕੇ ਕੋਈ ਗੱਡੀ ਵੀ
ਗੱਡੀ ਵੀ ਨਹੀਂ ਆਉਂਦੀ, ਸਾਨੂੰ ਬਹੁਤ ਪਰੇਸ਼ਾਨੀ। ਉਹ ਪਹਿਲਾਂ ਉਹ ਬਣਾਤਾ ਵਿਸ਼ਵਾਸ ਵਾਲਾ ਪੁਲ, ਉਹਦੀ ਕੀ ਲੋੜ ਸੀ? ਪਹਿਲਾਂ ਉੜਿਆ ਕਲੋਨੀ ਦਾ ਪੁਲ ਬਣਾਉਣਾ ਸੀ। ਜਦੋਂ ਅੱਗ ਲੱਗ ਜਾਂਦੀ ਹੈ ਵਾਰ-ਵਾਰ ਗਰਮੀ ਵਿੱਚ ਵੀ, ਇਹਨਾਂ ਨੂੰ ਪਤਾ ਵੀ ਵੀ ਪਹਿਲਾਂ ਇਹ ਪੁਲ ਬਣਾਉਣਾ ਚਾਹੀਦਾ, ਤੇ ਵਾਰ-ਵਾਰ ਉਹ ਪਹਿਲਾਂ ਵਿਸ਼ਵਾਸ ਵਾਲਾ ਬਣਵਾਤਾ ਸਰਕਾਰਾਂ ਨੇ ਵੀ ਪਹਿਲਾਂ ਇਹ ਪੁਲ ਪਾਸ ਹੋਇਆ, ਇਹ ਨਹੀਂ ਬਣਾ ਰਹੇ।
ਕੀ ਮੰਗ ਕਰਦੇ ਨੇ ਅੱਗ ਲੱਗ ਗਈ ਘਰ ਦੀ?
ਵੀ ਇੱਕ ਤਾਂ ਸਾਡੇ ਮੰਗ ਹੈਗੀ ਹੈ, ਇਹਨਾਂ ਨੂੰ ਕੋਈ ਹ- ਉਹ ਮਿਲਣਾ ਚਾਹੀਦਾ ਰੋਜ਼ਾਨਾ। ਇੱਕ ਸਾਡਾ ਪੁਲ ਬਣਨਾ ਚਾਹੀਦਾ, ਇੱਕ ਸਾਡੀ ਕਲੋਨੀ ਬਣੇ ਪਹਿਲਾਂ ਵੀ। ਕਲੋਨੀ ਸਾਡੀ ਪਾਸ ਹੋਈ ਪਈ ਆ, ਚਾਰ ਸਾਲ ਹੋ ਗਏ, ਪਰ ਇਕਵੰਜਾ ਬਣਾ ਕੇ ਛੱਡਦੇ ਨਗਰ ਨਿਗਮ ਨੇ।
ਜੀ ਕੀ ਨਾਮ ਹੈ ਤੇ ਕੀ ਹੋਇਆ ਅੱਜ?
प्रेमचंद जी।
ਕੀ ਹੋ ਕਿਵੇਂ ਅੱਗ ਕਿਵੇਂ ਲੱਗ ਗਈ ਤੁਹਾਡੇ ਇਧਰ?
और रात लगी, पता नहीं चला जी।
ਅੱਛਾ।
हाँ जी।
क्या क्या नुकसान हो गया फिर?
नुकसान यही सब जला मचा हुआ है जी। हाँ, दिखाई रहा है मंजा, बिस्तरे, साइकिल, बकरियाँ बकरियाँ, खाने पीने वाला सामान यही सब।
वो जानवर का तो बकरी भी रखे हुए थे, वो भी आग लग गई।
हाँ हाँ, वो सेक लग गया उसको भी।
हम्म, साइकिल भी जल गया।
हाँ हाँ जी, दिखाई रहा है सब।
हम्म।